ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲੋਕਾਂ ਦੀ ਖੱਜਲ ਖਰਾਬੀ ਨੂੰ ਰੋਕਣ ਦੇ ਲਈ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਤਹਿਤ ਸੂਬੇ ਭਰ ਵਿੱਚ ਕੈਂਪ ਲਗਾਏ ਜਾ ਰਹੇ ਹਨ। ਇਹਨਾਂ ਕੈਂਪਾਂ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਪਹੁੰਚ ਕੇ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕਰ ਰਹੇ ਹਨ। ਅੱਜ ਕਾਦੀਆਂ ਹਲਕੇ ਦੇ ਪੰਜ ਬਲਾਕਾਂ ਦੇ ਪ੍ਰਭਾਰੀ ਔਰ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਯੂਥ ਵਿੰਗ ਦੇ ਵਾਈਸ ਪ੍ਰਧਾਨ ਜੋਬਨ ਬੋਪਾਰਾਏ ਭੁੰਬਲੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਦੂਰ ਅੰਦੇਸ਼ੀ ਸੋਚ ਸਦਕਾ ਅੱਜ ਸਰਕਾਰ ਤੁਹਾਡੇ ਦੁਆਰ ਕੈਂਪਾਂ ਦੇ ਤਹਿਤ ਲੋਕਾਂ ਦੀ ਖੱਜਲ ਖੁਆਰੀ ਨੂੰ ਖਤਮ ਕੀਤਾ ਜਾ ਰਿਹਾ ਹੈ ਔਰ ਇਹਨਾਂ ਕੈਂਪਾਂ ਦੇ ਰਾਹੀਂ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਕੇ ਲੋਕ ਹਿੱਤ ਵਿੱਚ ਕੰਮ ਕੀਤੇ ਜਾ ਰਹੇ।
ਸਰ, ਮੇਰਾ ਨਾਮ ਜੋਬਨ ਬੋਪਾਰਾਏ ਹੈ ਜੀ। ਆਮ ਆਦਮੀ ਪਾਰਟੀ ਵੱਲੋਂ ਮੈਂ ਐਜ਼ ਅ ਹਲਕਾ ਇੰਚਾਰਜ ਸੇਵਾ ਕਰ ਚੁੱਕਿਆ ਗੁਰਦਾਸਪੁਰ। ਹੁਣ ਮੇਰੇ ਕੋਲ ਮੌਜੂਦਾ ਡਿਸਟ੍ਰਿਕਟ ਦਾ ਵਾਈਸ ਪ੍ਰੈਜ਼ੀਡੈਂਟ ਆ ਮੌਜੂਦਾ ਜੀ, ਤੇ ਮੈਨੂੰ ਪਾਰਟੀ ਨੇ ਇੱਕ ਹੋਰ ਸੇਵਾ ਦਾ ਮੌਕਾ, ਮੇਰੀ ਜ਼ਿੰਮੇਵਾਰੀ ਲਾਈ ਆ। ਮੇਰੇ ਕੋਲ ਪੰਜ ਬਲਾਕਾਂ ਦਾ ਮੈਨੂੰ ਪ੍ਰਭਾਰੀ ਲਾਇਆ ਗਿਆ ਕਾਦੀਆਂ ਹਲਕੇ ਦੇ ਵਿੱਚ। ਉਹ ਪ੍ਰਭਾਰੀ ਦਾ ਕੰਮ ਇਹ ਆ ਵੀ ਜਿਹੜੇ ਕੈਂਪ ਲੱਗ ਰਹੇ ਨੇ ਸਰਕਾਰ ਤੁਹਾਡੇ ਦੁਆਰ, ਇਹਨਾਂ ਦੀ ਮੈਂ ਸੁਪਰਵਿਜ਼ਨ ਕਰਨੀ ਆ ਵੀ ਇਹ ਕੰਮ ਸਮੂਥਲੀ ਤੇ ਸੁਚਾਰੂ ਢੰਗ ਨਾਲ ਚੱਲੀ ਜਾਵੇ, ਤੇ ਜਿਹੜੇ ਲੋਕਾਂ ਦੇ ਕੰਮ ਕੋਈ ਰਹਿ ਜਾਂਦੇ ਆ, ਕੋਈ ਸੁਣਵਾਈ ਨਹੀਂ ਹੁੰਦੀ, ਤਾਂ ਸਾਨੂੰ ਆ ਕੇ ਮਿਲ ਕੇ ਤਾਂ ਆਪਾਂ ਉਹਨਾਂ ਮੌਕੇ ਤੇ ਨਿਪਟਾਰਾ ਕਰਾ ਸਕੀਏ। ਜਿਹੜਾ ਅੱਜ ਡੜਵਾਂ ਕੈਂਪ ਲੱਗਾ ਸਰ, ਇਹ ਕੱਲ੍ਹ ਤੋਂ ਸਾਡੇ ਸ਼ੁਰੂ ਹੋਏ ਨੇ ਕੈਂਪ, ਤੇ ਇਹ ਕੈਂਪ ਲਾਉਣ ਦਾ ਮੇਨ ਮਕਸਦ ਇਹੀ ਆ ਵੀ ਲੋਕਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਮੁਸ਼ਕਲਾਂ, ਜਿਨ੍ਹਾਂ ਦੇ ਕਰਕੇ ਲੋਕਾਂ ਨੂੰ ਆਪਣੇ ਦਿਨ ਖਰਾਬ ਕਰਕੇ ਦਫ਼ਤਰਾਂ 'ਚ ਜਾ ਕੇ ਆਪਣਾ ਸਮਾਂ ਵੇ, ਉੱਥੇ ਵੀ ਕਿਸੇ ਵੇਲੇ ਕੰਮ ਨਹੀਂ ਹੁੰਦਾ, ਲਾਈਨਾਂ 'ਚ ਲਾ ਕੇ ਘਰੇ ਮੁੜਨਾ ਪੈਂਦਾ। ਉਹ ਜਿਹੜਾ ਕਲਚਰ ਆ ਉਹਨੂੰ ਚੇਂਜ ਕਰਦਿਆਂ ਹੋਇਆਂ ਲੋਕਾਂ ਦੇ ਵਿੱਚ ਅਫਸਰਾਂ ਨੂੰ ਬਿਠਾ ਦਿੱਤਾ ਜਾਵੇ, ਡਿਪਾਰਟਮੈਂਟ ਨੂੰ ਬਿਠਾ ਦਿੱਤਾ ਜਾਵੇ, ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗੇ ਵੀ ਇਹ ਕੰਮ ਸਾਡੇ ਲਈ ਕਰਦੇ ਆ, ਨਾ ਕਿ ਆਪਾਂ ਇਹਨਾਂ ਦੇ ਕੋਈ ਆਪਾਂ ਇਹਨਾਂ ਲਈ ਕੋਈ ਬੈਠੇ ਬੰਦਿਸ਼ ਆ। ਇਸ ਕਰਕੇ ਇਹ ਕੈਂਪ ਲਾਉਣ ਦਾ ਸਭ ਤੋਂ ਮੇਨ ਪਰਪਸ ਇਹੀ ਹੈ ਜੀ, ਲੋਕਾਂ ਦੀ ਕਨੈਕਟੀਵਿਟੀ ਸਰਕਾਰੀ ਅਫਸਰਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਬਣਾਈ ਜਾਵੇ। ਮਾਨ ਸਾਹਿਬ, ਇਹ ਨਾ ਜਦੋਂ ਬੰਦਾ ਕਿਸੇ ਚੇਅਰ ਤੇ ਬੈਠਦਾ ਉਹਨਾਂ ਦੀ ਜ਼ਿੰਮੇਵਾਰੀ ਆ। ਇਹ ਮਾਨ ਸਾਹਿਬ ਨੇ ਜਿਹੜੀ ਸ਼ਰਤ ਲਾਗੂ ਕੀਤੀ ਆ ਜਾਂ ਅੱਜ ਤੋਂ ਪਹਿਲਾਂ ਜਿਹੜੇ ਕੰਮ ਕੀਤੇ ਨੇ, ਇਹ ਅਜੇ ਆਉਣ ਵਾਲਾ ਸਮਾਂ ਹੋਰ ਵੀ ਹੈ, ਮਾਨ ਸਾਹਿਬ ਬਹੁਤ ਕੁਝ ਕਰਨਗੇ। ਆਪਾਂ ਇਹਨੂੰ ਕਲੈਕਟਿਵਲੀ ਕਿਤੇ ਗੱਲ ਕਰਾਂਗੇ, ਇੱਧਰ ਲੰਬਾ ਚੱਲ ਜਾਣਾ, ਕਿਉਂਕਿ ਮਾਨ ਸਾਹਿਬ ਦੇ ਕੰਮਾਂ ਨੂੰ ਗਿਣਾਉਣ ਲੱਗੇ ਤਾਂ ਫਿਰ ਦਿਨ ਤੋਂ ਰਾਤ ਪੈ ਜਾਣੀ ਆ। ਉਹ ਸਾਡੇ ਲੀਡਰ ਲੋਕਾਂ ਲਈ ਕੰਮ ਕਰਨ ਆਏ ਨੇ, ਉਹਨਾਂ ਦੀ ਉਹਨਾਂ ਦੇ ਕੰਮਾਂ ਦੇ ਉੱਤੇ ਸਾਨੂੰ ਬਹੁਤ ਖੁਸ਼ੀ ਹੈ, ਸੰਤੁਸ਼ਟੀ ਹੈ, ਕਿਉਂਕਿ ਜਦੋਂ ਲੋਕਾਂ ਨੂੰ ਮਿਲਦੇ ਆ ਤੇ ਸਾਨੂੰ ਉਹਨਾਂ ਦੇ ਚਿਹਰੇ ਤੇ ਇੱਕ ਸੰਤੋਸ਼ ਆ। ਬਾਕੀ ਵਿਰੋਧੀਆਂ ਦਾ ਕੰਮ ਆ ਕਹਿਣਾ ਭੰਡਣਾ, ਉਹ ਆਪਣਾ ਕਰੀ ਜਾਂਦੇ ਨੇ। ਮਾਨ ਸਾਹਿਬ ਆਪਣਾ ਕੰਮ ਕਰ ਰਹੇ ਨੇ, ਆਪਣੀ ਗਤੀ ਨਾਲ ਕਰ ਰਹੇ ਨੇ, ਤੇ ਉਹਦੀ ਖੁਸ਼ੀ ਹੈ। ਆਮ ਪਬਲਿਕ ਨੂੰ, ਜ਼ਿਲ੍ਹਾ ਵਾਸੀਆਂ ਨੂੰ ਮੇਰਾ ਇਹੀ ਬੇਨਤੀ ਆ, ਤੁਹਾਡੇ ਮਾਧਿਅਮ ਰਾਹੀਂ ਇਹੀ ਮੇਰਾ ਮੈਸੇਜ ਆ ਵੀ ਇਹਦਾ ਲਾਹਾ ਜਿੰਨਾ ਲੈ ਵੱਧ ਤੋਂ ਵੱਧ ਲੈ ਸਕਦੇ ਹੋ, ਕਿਉਂਕਿ ਇਹ ਕੰਮ ਸ਼ੁਰੂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗਣੇ ਆ, ਤੇ ਵੱਧ ਤੋਂ ਵੱਧ ਜੋ ਵੀ ਤੁਹਾਡੀਆਂ ਛੋਟੀਆਂ-ਮੋਟੀਆਂ ਮੁਸ਼ਕਲਾਂ ਨੇ, ਆ ਕੇ ਇੱਥੇ ਘਰੀ ਮਿਲੋ, ਆਪਣੀ ਅਪਰੋਚ ਕਰੋ, ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਤੁਹਾਡੀ ਮੁਸ਼ਕਲ ਕੀ ਆ, ਉਹਦਾ ਮੌਕੇ 'ਤੇ ਨਿਪਟਾਰਾ ਕਰਾਓ। ਕੋਈ ਚੀਜ਼ ਦਾ ਕੋਈ ਇਸ ਵੇਲੇ ਸੋਲੂਸ਼ਨ ਇਹ ਹੁੰਦਾ ਵੀ ਅੱਗਾ ਪਿੱਛਾ ਵੀ ਹੋ ਜਾਂਦਾ, ਉਹਨੂੰ ਐਟਲੀਸਟ ਪਤਾ ਕਰਕੇ ਉਹਦਾ ਸ- ਹੱਲ ਕੱਢਣ ਵਾਲੀ ਸਾਈਡ ਤੇ ਹੋ ਜਾਓ। ਇਹ ਕੈਂਪ ਦਾ ਲਾਹਾ ਲਿਆ ਜਾਵੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ।